ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਨੂੰ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੀ ਜੀ ਵੀਡੀਓ ਹੈ ਜਿਹੜੀ ਉਹ ਲੈ ਕੇ ਆਏ ਆ। ਇਹਦੇ ਵਿੱਚ ਆਪਾਂ ਤੁਹਾਨੂੰ ਤਿੰਨ ਸੂਟ ਦਿਖਾਵਾਂਗੇ। ਲਾਸਟ ਵਾਲਾ ਮੇਰਾ ਫੇਵਰੇਟ ਸੂਟ ਆ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਰਹਿਣਗੇ ਜੀ ਸਾਰੇ। ਆਪਣੇ ਟੋਟਲ ਹੈਂਡ ਦਾ ਕੰਮ ਹੋਇਆ ਸਾਰਾ ਸੂਟਾਂ ਦੇ ਵਿੱਚ। ਦੇਖੋ ਵੀਡੀਓ ਨੂੰ ਧਿਆਨ ਨਾਲ, ਸਾਰੀ ਡਿਟੇਲਸ ਉਹਦੀ ਸਮਝਾਉਂਦੇ ਆ ਤੁਹਾਨੂੰ। ਹਾਂਜੀ, ਇਹ ਵਾਲਾ ਆਪਣਾ ਸਾਟਨ ਸਿਲਕ ਦਾ ਸਟਾਫ ਹੈ ਰਹੇਗਾ। ਪੈਰਟ ਕਲਰ ਦਾ ਸੂਟ ਹੈ ਜੀ ਇਹ, ਬਹੁਤ ਜ਼ਿਆਦਾ ਪਿਆਰਾ। ਇਹਦੇ ਉੱਪਰ ਹੈਂਡ ਦਾ ਕੰਮ ਹੋਇਆ, ਇਹਦੇ ਦੁਪੱਟੇ ਤੇ ਵੀ ਬਹੁਤ ਜ਼ਿਆਦਾ ਪਿਆਰਾ ਕੰਮ ਹੋਇਆ ਐਂਡ ਬਾਟਮ ਤੇ ਵੀ ਬਹੁਤ ਸੋਹਣਾ ਵਰਕ ਹੋਇਆ। ਦੇਖੋ ਤੁਸੀਂ ਧਿਆਨ ਨਾਲ ਇਹਦੀ ਪਹਿਲਾਂ ਤਾਂ ਨੈਕ ਦੇਖੋ ਤੁਸੀਂ ਕਿੰਨੀ ਜ਼ਿਆਦਾ ਪਿਆਰੀ ਬਣੀ ਹੈ। ਨੈਕ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਵਰਕ ਹੈ, ਬਿਲਕੁਲ ਨਿਊ ਜਿਹਾ ਕਨਸੈਪਟ ਹੈ ਜਿਹੜਾ ਲੈ ਕੇ ਆਇਆ ਤੁਹਾਡੇ ਲਈ। ਇਹ ਨੈਕ ਰਹੇਗੀ ਜੀ, ਇੱਥੋਂ ਇਹ ਵਾਲਾ ਡਿਜ਼ਾਈਨ ਜਿਹੜਾ ਜਾ ਰਿਹਾ, ਇਹਦੇ ਸੈਂਟਰ ਪੈਨਲ ਬਣਿਆ ਹੋਇਆ ਹੈ ਵਿੱਚੋਂ ਦੀ, ਠੀਕ ਹੈ। ਦੋ ਬੂਟੇ ਰਹਿਣਗੇ ਇਹਦੇ, ਇੱਥੇ ਉੱਪਰਲੀ ਸਾਈਡ ਰਹਿਣਗੇ ਇਹ ਦੋ ਬੂਟੇ ਤੇ ਇਹ ਵਾਲੀਆਂ ਜੀ ਸਲੀਵਸ ਰਹਿਣਗੀਆਂ। ਤੁਸੀਂ ਦੇਖ ਸਕਦੇ ਹੋ ਸਲੀਵਸ ਦੇ ਉੱਪਰ ਵੀ ਇਦਾਂ ਇੱਥੇ ਅੱਗੇ ਕੰਮ ਹੋ ਕੇ ਤੇ ਵਿੱਚ ਜਿਹੜਾ ਆਪਾਂ ਬੂਟਾ ਦਿੱਤਾ ਇੱਥੇ ਬਾਰਡਰ ਬਣਾ ਕੇ, ਬਾਰਡਰ ਵੀ ਆਪਾਂ ਇਦਾਂ ਜਿਗ ਜੈਗ ਬਣਾਇਆ ਹੈਗਾ। ਤੇ ਅੱਗੇ ਜੀ ਫਿਰ ਇਹਦੇ ਹਿੱਪ ਲਾਈਨ ਦੇ ਨਾਲ ਹੀ ਇੱਥੇ ਰਹਿਣਗੇ ਇਹ ਵਾਲੇ ਦੋ ਬੂਟੇ ਜਿਹੜੇ ਰੱਖੇ ਆ ਤੇ ਸੈਂਟਰ ਪੈਨਲ ਸਾਰੀ ਸ਼ਰਟ ਦੇ ਵਿੱਚ ਜਾਏਗਾ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਵੀ ਦੋ ਬੂਟੇ ਰਹਿਣਗੇ। ਫਾਈਨਲ ਲੁੱਕਸ ਤੁਸੀਂ ਸੂਟ ਦੀ ਦੇਖ ਸਕਦੇ, ਕਿੰਨਾ ਜ਼ਿਆਦਾ ਪਿਆਰਾ ਆਪਣਾ ਸੂਟ ਬਣ ਕੇ ਰੈਡੀ ਹੋਇਆ ਜੀ। ਇਹਨੂੰ ਆਪਾਂ ਮਲਟੀ ਜੀ ਲੇਸ ਲਗਾ ਕੇ ਹੀ ਸਾਰੇ ਨੂੰ ਫਿਨਿਸ਼ਿੰਗ ਦਿੱਤੀ ਹੈ, ਚਾਕਾਂ ਦੇ ਉੱਪਰ, ਨੈਕ ਤੇ ਸਲੀਵਸ ਦੇ ਉੱਪਰ। ਸਾਰਾ ਬਹੁਤ ਜ਼ਿਆਦਾ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆਗਾ, ਦੇਖ ਸਕਦੇ ਹੋ ਤੁਸੀਂ ਇਹਦੀ ਲੁੱਕ। ਤੇ ਇਹ ਵਾਲੀ ਜੀ ਇਹਦੇ ਨਾਲ ਬਾਟਮ ਰਹੇਗੀ। ਬਾਟਮ ਦੇ ਉੱਪਰ ਵੀ ਇਦਾਂ ਆਪਾਂ ਬੂਟੇ ਜਿਹੜਾ ਦਿੱਤਾ ਹੈਗਾ, ਸਟ੍ਰੇਟ ਆਪਾਂ ਹਲਕੀ ਜੀ ਬਾਟਮ ਰੱਖੀ ਹੈ ਇਹ। ਤੇ ਦੇਖ ਸਕਦੇ ਹੋ ਤੁਸੀਂ ਇਦਾਂ ਬੂਟਾ ਦਿਖਾਉਣੇ ਤੁਹਾਨੂੰ। ਵਰਕ ਦੀ ਜਿਹੜਾ ਆਪਣਾ ਕੰਮ ਦੀ ਕੁਆਲਿਟੀ ਹੈ ਤੁਸੀਂ ਚੈੱਕ ਕਰ ਸਕਦੇ ਹੋ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਨਾ, ਅੱਜ ਕੱਲ੍ਹ ਆ ਜਿਹੜਾ ਮਲਟੀ ਸਤਾਰਾ ਆਪਾਂ ਲਗਾ ਰਹੇ ਹਾਂ, ਇਹ ਨਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲਾ ਹੈ ਤੇ ਬਹੁਤ ਜ਼ਿਆਦਾ ਬਿਲਕੁਲ ਨਿਊ ਜਿਹਾ ਨਿਊ ਜੇ ਲੁੱਕ ਦਾ ਸੂਟ। ਆਪਣੇ ਸਾਰੇ ਸੂਟ ਇਹ ਨਿਊ ਜੇ ਬਣ ਕੇ ਰੈਡੀ ਹੋਇਆ, ਸਾਰਾ ਮਲਟੀ ਕੰਮ ਹੋਇਆ ਇਹਦੇ ਵਿੱਚ। ਇਹ ਆਪਣੇ ਨਾ ਵਰੀ ਦੇ ਸੂਟ ਰਹਿਣਗੇ, ਮੈਂ ਤੁਹਾਨੂੰ ਸਾਰੇ ਦਿਖਾਉਂਗੀ। ਇਦਾਂ ਦੁਪੱਟਾ ਵੀ ਇਹਦਾ ਬਹੁਤ ਜ਼ਿਆਦਾ ਪਿਆਰਾ ਬਣਿਆ ਹੈਗਾ, ਦੇਖ ਸਕਦੇ ਹੋ ਤੁਸੀਂ। ਫੋਰ ਸਾਈਡ ਇਦਾਂ ਮਲਟੀ ਸਤਾਰੇ ਦਾ ਕੰਮ ਹੋਇਆ ਇਹਦੇ, ਇਦਾਂ ਬੇਲ ਬਣੀ ਆ ਤੇ ਕਾਰਨਰਸ ਦੇ ਵਿੱਚ ਇਹਦੇ ਸਾਰੇ ਇਦਾਂ ਬੂਟੇ ਨੇ ਜਿਹੜੇ ਰਹਿਣਗੇ ਜੀ। ਦੇਖੋ ਤੁਸੀਂ ਕਿੰਨਾ ਪਿਆਰਾ ਕੰਮ ਹੋਇਆ ਤੇ ਵਿੱਚ ਵੀ ਨਾ ਇਦਾਂ ਲਾਈਨਾਂ ਬਣੀਆਂ ਹੋਈਆਂ ਨੇ ਇਹਦੇ ਦੁਪੱਟੇ ਦੇ ਸਾਰੇ ਮਲਟੀ ਸਿਤਾਰੇ ਦੇ ਨਾਲ। ਫੋਰ ਸਾਈਡ ਇਹ ਬਾਰਡਰ ਦੇ ਕੇ ਆਪਾਂ ਇਹਦੇ ਉੱਪਰ ਬੂਟੇ ਰੱਖੇ ਨੇ ਜੀ ਤੇ ਮਲਟੀ ਜੀ ਫੋਰ ਸਾਈਡ ਲੇਸ ਲਗਾ ਕੇ ਆਪਾਂ ਇਹਨੂੰ ਡਿਜ਼ਾਈਨਿੰਗ ਹੈ ਜਿਹੜੀ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਫਾਈਨਲ ਲੁੱਕ ਸੂਟ ਦੀ, ਕਿੰਨਾ ਜ਼ਿਆਦਾ ਪਿਆਰਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਹੈਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਦੇਖੋ ਤੁਸੀਂ ਕਿੰਨਾ ਪਿਆਰਾ, ਮੈਨੂੰ ਤਾਂ ਬਹੁਤ ਜ਼ਿਆਦਾ ਪਿਆਰਾ ਸੂਟ ਲੱਗ ਰਿਹਾ। ਜਦੋਂ ਆਪਣਾ ਨਵਾਂ ਨਵਾਂ ਜਿਹਾ ਵਿਆਹ ਹੋਇਆ ਹੁੰਦਾ ਤਾਂ ਇਦਾਂ ਦੇ ਸੂਟ ਪਾਈ ਬਹੁਤ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ ਕੁੜੀਆਂ ਨੂੰ ਫੱਬਦੇ ਹੁੰਦੇ ਨੇ ਪੂਰੇ। ਦੇਖੋ ਜੀ, ਤੇ ਨੈਕਸਟ ਵਾਲੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਸੂਟ ਸਾਰੇ ਦਿਖਾਵਾਂਗੇ। ਹਾਂਜੀ, ਨੈਕਸਟ ਵਾਲਾ ਆਪਣਾ ਇਹ ਵਾਲਾ ਸੂਟ ਰਹੇਗਾ ਜੀ। ਇਹ ਵੀ ਆਪਾਂ ਬਹੁਤ ਸੋਹਣਾ ਰੈਡੀ ਕੀਤਾ ਹੈ। ਪਹਿਲਾਂ ਤੁਸੀਂ ਇਹਦੀ ਨੈਕ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਨੈਕ ਬਣੀ ਹੈ ਜੀ। ਪਿਓਰ ਔਰਗੈਂਜ਼ਾ ਦੇ ਉੱਪਰ ਆਪਾਂ ਇਹ ਸੂਟ ਨੂੰ ਰੈਡੀ ਕੀਤਾ। ਬਹੁਤ ਸੋਹਣਾ ਯੈਲੋ ਸ਼ੇਡ ਰਹੇਗਾ ਜੀ ਇਹਦਾ, ਤੇ ਵਿੱਚ ਸਾਰੇ ਇਦਾਂ ਇਹਦੇ ਪੈਚ ਵਰਕ ਹੈ ਜਿਹੜਾ ਰੱਖਿਆ ਆਪਾਂ ਨੇ। ਤੁਸੀਂ ਦੇਖ ਸਕਦੇ ਹੋ ਯੈਲੋ ਸੂਟ ਹੈ ਤੇ ਇਹ ਵਾਲਾ ਦੁਪੱਟਾ ਹੈ ਜੀ ਇਹਦਾ। ਇਹ ਦਿਖਾਇਓ ਪਹਿਲਾਂ। ਇਹ ਦੁਪੱਟਾ ਹੈ ਜੀ ਪਿਓਰ ਔਰਗੈਂਜ਼ਾ ਦਾ, ਇਦਾਂ ਲੇਸ ਵਗੈਰਾ ਲਗਾ ਕੇ ਆਪਾਂ ਰੈਡੀ ਕੀਤਾ। ਸੇਮ ਦੁਪੱਟੇ ਦੇ ਨਾਲ ਦਾ ਹੀ ਆਪਾਂ ਇਹਦੀ ਸ਼ਰਟ ਦੇ ਵਿੱਚ ਪੈਚ ਰੱਖਿਆ ਹੈਗਾ ਤੇ ਨੈਕ ਦੇ ਉੱਪਰ ਬਹੁਤ ਸੋਹਣਾ ਕੰਮ ਹੈ। ਇੱਥੋਂ ਦੀ ਇਹਦੇ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਹੈ ਵਿੱਚ ਗੋਟਾ ਪੱਤੀ ਦਾ, ਤੇ ਸਾਰਾ ਹੈਂਡ ਦਾ ਕੰਮ ਰਹੇਗਾ ਇਹਦੇ ਵਿੱਚ। ਇਹ ਵਾਲੀਆਂ ਜੀ ਸਲੀਵਸ ਰਹਿਣਗੀਆਂ। ਸਲੀਵਸ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਕੰਮ ਹੋਇਆ, ਤੇ ਇੱਥੇ ਵੀ ਆਪਾਂ ਇਹਦੇ ਉੱਪਰ ਪੈਚ ਲਗਾ ਕੇ ਪੈਚ ਵਰਕ ਜਿਹੜਾ ਰੱਖਿਆ ਹੈਗਾ। ਦੇਖੋ ਤੁਸੀਂ, ਇਹਦਾ ਘੇਰੇ ਦੇ ਉੱਪਰ ਵੀ ਬਹੁਤ ਜ਼ਿਆਦਾ ਪਿਆਰਾ ਜਿਹੜਾ ਕੰਮ ਰਹੇਗਾ ਜੀ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਦਾ ਸੂਟ ਆਪਾਂ ਰੈਡੀ ਕੀਤਾ ਹੈ। ਬਾਟਮ ਜੀ ਇਹਦੇ ਨਾਲ ਆਪਾਂ ਸਿਲਕ ਦੀ ਰੈਡੀ ਕੀਤੀ ਹੈ। ਦੇਖ ਸਕਦੇ ਹੋ ਤੁਸੀਂ, ਬਾਟਮ ਦੇ ਉੱਪਰ ਵੀ ਇਹਦੇ ਕੰਮ ਰਹੇਗਾ। ਬਹੁਤ ਸੋਹਣਾ ਕੰਮ ਹੈਂਡ ਦਾ ਹੀ ਸਾਰਾ ਬਾਟਮ ਦਾ ਰਹੇਗਾ ਜੀ ਤੇ ਨਾਲ ਦੁਪੱਟਾ, ਠੀਕ ਹੈ। ਕੰਟਰਾਸਟ ਵੀ ਇਹਦਾ ਬਹੁਤ ਜ਼ਿਆਦਾ ਪਿਆਰਾ ਹੈ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਜੀ। ਬਿਲਕੁਲ ਨਿਊ ਜੀ ਡਿਜ਼ਾਈਨਿੰਗ ਹੈ, ਤੁਸੀਂ ਦੇਖ ਸਕਦੇ ਹੋ ਫਾਈਨਲ ਲੁੱਕ ਸੂਟ ਦੀ। ਇਦਾਂ ਇਹ ਸੂਟ ਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਹੈ ਜਿਹੜਾ ਉਹ ਕਰਵਾ ਸਕਦੇ ਹੋ। ਇਦਾਂ ਸੂਟ ਬਹੁਤ ਸੋਹਣੇ ਲੱਗਦੇ ਆ। ਲਾਈਟ weight ਜਿਹਾ ਸੂਟ ਰੱਖਿਆ ਇਹ ਆਪਾਂ ਨੇ, ਕੋਈ ਬਹੁਤਾ ਜ਼ਿਆਦਾ ਹੈਵੀ ਵੀ ਨਹੀਂ ਤੇ ਇਦਾਂ ਬਹੁਤਾ ਜ਼ਿਆਦਾ ਸਿੰਪਲ ਵੀ ਨਹੀਂ, ਬਟ ਬਹੁਤ ਸੋਹਣੀ ਲੁੱਕ ਦਾ ਆਪਣਾ ਸੂਟ ਬਣ ਕੇ ਰੈਡੀ ਹੋਇਆ ਜੀ। ਦੇਖੋ ਤੁਸੀਂ ਤੁਸੀਂ ਇਹਨੂੰ ਕਿਸੇ ਵੀ ਸਟੱਫ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਜੇ ਕਈਆਂ ਨੂੰ ਔਰਗੈਂਜ਼ਾ ਨਹੀਂ ਪਸੰਦ ਹੁੰਦਾ ਤਾਂ ਇਹ ਜਾਰਜਟ ਦੇ ਉੱਪਰ ਵੀ ਬਹੁਤ ਸੋਹਣਾ ਲੱਗਣਾ ਇਹ ਵਾਲੀ ਡਿਜ਼ਾਈਨਿੰਗ। ਤੇ ਹੋਰ ਸਟੱਫ ਹੁੰਦੀ ਹੈ ਜਿੱਦਾਂ ਆਪਣੇ ਹਨਾ ਸਿਲਕ ਵਗੈਰਾ ਹਨਾ, ਕਰੇਪ ਵਗੈਰਾ, ਉਹਨਾਂ ਦੇ ਉੱਪਰ, ਬਟ ਇਹ ਔਰਗੈਂਜ਼ਾ ਜਾਂ ਜਾਰਜਟ ਇਹ ਥੋੜੇ ਪਤਲੇ ਸਟੱਫ ਤੇ ਜ਼ਿਆਦਾ ਇਹ ਵਾਲਾ ਡਿਜ਼ਾਈਨ ਜ਼ਿਆਦਾ ਅੱਛਾ ਲੱਗਦਾ ਹੈ। ਹਾਂਜੀ, ਆਪਣਾ ਜਿਹੜਾ ਇਹ ਲਾਸਟ ਵਾਲਾ ਸੂਟ ਤੁਹਾਨੂੰ ਦਿਖਾ ਰਹੇ ਹਾਂ, ਮੇਰਾ ਫੇਵਰੇਟ ਸੂਟ ਹੈ। ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ, ਬਹੁਤ ਜ਼ਿਆਦਾ ਪਿਆਰਾ ਸੂਟ ਰਹੇਗਾ ਆਪਣਾ। ਦੇਖੋ ਇਹਦੀਆਂ ਡਿਟੇਲਸ ਵੀ ਤੁਸੀਂ ਧਿਆਨ ਦੇ ਨਾਲ ਦੇਖੋ ਜੀ। ਇਹ ਵਾਲਾ ਆਪਣਾ ਪੀਕੌਕ ਸ਼ੇਡ ਦਾ, ਇਹ ਵੀ ਆਪਾਂ ਪਿਓਰ ਔਰਗੈਂਜ਼ੇ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਸੂਟ। ਵਰਕ ਤੁਸੀਂ ਦੇਖ ਕੇ ਖੁਸ਼ ਹੋ ਜਾਓਗੇ, ਪ੍ਰੋਪਰ ਇੱਦਾਂ ਜਾਲ ਬਣਿਆ ਹੋਇਆ ਸਾਰੀ ਸ਼ਰਟ ਦਾ। ਤੁਸੀਂ ਦੇਖ ਸਕਦੇ ਕਿੰਨਾ ਜ਼ਿਆਦਾ ਪਿਆਰਾ ਕੰਮ ਹੋਇਆ। ਇਹ ਨਾ ਉਵੇਂ ਜੇ ਦੀ ਡਿਜ਼ਾਈਨਿੰਗ ਹੈ ਜਿਵੇਂ ਨਾ ਆਪਣੀਆਂ ਮੰਮੀਆਂ ਦੇ ਟਾਈਮ ਤੇ ਚੱਲਦੀ ਹੁੰਦੀ ਸੀ ਇਹ ਵਾਲੀ ਡਿਜ਼ਾਈਨਿੰਗ। ਹੁਣ ਦੇਖੋ ਨਵੇਂ ਨਵੇਂ ਉਦਾਂ ਹੀ ਥੋੜੇ ਉਹਦਾ ਸਿਮਿਲਰ ਜਿਹੇ ਡਿਜ਼ਾਈਨ ਨੇ ਆ ਚੁੱਕੇ ਨੇ। ਪਹਿਲਾਂ ਜਿਵੇਂ ਹੁੰਦੇ ਸੀ ਡਿਜ਼ਾਈਨ, ਉਦਾਂ ਦੇ ਹੁਣ ਡਿਜ਼ਾਈਨ ਬਣਨ ਲੱਗ ਪਏ ਨੇ ਦੁਬਾਰਾ ਤੋਂ। ਦੇਖੋ ਕਿੰਨਾ ਸੋਹਣਾ ਇਹਦੀ ਸਲੀਵਸ ਦੇ ਉੱਪਰ ਕੰਮ ਹੋਇਆ, ਬਹੁਤ ਪਿਆਰਾ ਸੂਟ ਬਣਿਆ ਹੈ। ਪੂਰਾ ਹੈਂਡ ਦਾ ਕੰਮ ਹੈ ਜੀ ਸਾਰਾ ਸੂਟ ਦੇ ਵਿੱਚ। ਬਹੁਤ ਹੀ ਸੋਹਣਾ ਕਲਰ ਹੈ ਜੀ ਇਹਦਾ, ਪੀਕੌਕ ਸ਼ੇਡ। ਇਹਦਾ ਸਾਰਾ ਇਹਦਾ ਜਾਲ ਬਣਿਆ ਹੋਇਆ ਫਰੰਟ, ਤੁਸੀਂ ਦੇਖ ਸਕਦੇ ਇਹਦਾ ਸ਼ਰਟ ਦੀ ਕਿੰਨਾ ਜ਼ਿਆਦਾ ਪਿਆਰਾ ਕੰਮ ਹੈ ਤੇ ਮੋਤੀ ਤੇ ਕੱਟਦਾਨੇ ਦਾ ਜ਼ਿਆਦਾ ਕੰਮ ਹੋਇਆ। ਤੇ ਸੂਟ ਨੂੰ ਦੇਖ ਕੇ ਇਹਦਾ ਪ੍ਰਾਈਸ ਵੀ ਬਹੁਤ ਠੀਕ ਹੈਗਾ ਵੈਸੇ ਸੂਟ ਦਾ, ਬਹੁਤ ਜ਼ਿਆਦਾ ਬਹੁਤਾ ਜ਼ਿਆਦਾ ਕੋਸਟਲੀ ਨਹੀਂ ਹੈਗਾ, ਜੈਨੂਅਨ ਜਿਹੇ ਪ੍ਰਾਈਸ ਤੇ ਹੀ ਸੂਟ ਰੈਡੀ ਹੋਇਆ ਆਪਣਾ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਇਦਾਂ ਨਾ ਛੋਟੇ ਛੋਟੇ ਬਾਕਸ ਨੇ ਜਿਹੜੇ ਉਹ ਬਣ ਕੇ ਇੱਥੋਂ ਸਾਰਾ ਫਰੰਟ ਹੈ ਜਿਹੜਾ ਆਪਣਾ ਭਰਿਆ ਹੈਗਾ ਤੇ ਘੇਰੇ ਤੇ ਓਨਲੀ ਮੋਤੀ ਦੀ ਲਾਈਨ ਰਹੇਗੀ ਸਾਰੀ, ਤੁਸੀਂ ਦੇਖ ਸਕਦੇ ਹੋ ਇਦਾਂ ਆਹ ਵਾਲੀ। ਫਿਰ ਇਦਾਂ ਨਿੱਕੇ ਨਿੱਕੇ ਬਾਕਸ ਬਣ ਕੇ ਸਾਰੇ ਇਹਨੂੰ ਫਰੰਟ ਨੂੰ ਭਰਿਆ ਹੋਇਆ ਹੈਗਾ। ਤੇ ਇਹਦੀ ਬਾਟਮ ਪਲੇਨ ਰੱਖੀ ਹੈ ਜੀ, ਕਿਉਂਕਿ ਸ਼ਰਟ ਹੀ ਇੰਨੀ ਜ਼ਿਆਦਾ ਹੈਵੀ ਹੈਗੀ। ਸਲੀਵਸ ਤੇ ਦਾ ਬਾਰਡਰ ਬਣਾ ਕੇ ਉੱਪਰ ਆਹ ਜਿਹੜੇ ਹੈਗੇ ਆ ਛੋਟੇ ਛੋਟੇ ਜਿਹੇ ਫਲਾਵਰ ਜਿਹੜੇ ਦਿੱਤੇ ਨੇਗੇ। ਤੇ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਰਹੇਗਾ, ਦੇਖ ਸਕਦੇ ਹੋ ਤੁਸੀਂ। ਇਹਦਾ ਦੁਪੱਟੇ ਦੇ ਨਾ ਫੋਰ ਸਾਈਡ ਕੰਮ ਰਹੇਗਾ ਸਾਰਾ, ਜਿੱਦਾਂ ਆਪਾਂ ਜਾਲ ਤੁਹਾਨੂੰ ਦਿਖਾਇਆ ਸ਼ਰਟ ਦੇ ਵਿੱਚ, ਇਦਾਂ ਇਹਦੇ ਸਾਰਾ ਇਦਾਂ ਬੂਟੇ ਦੇ ਕੇ ਤੇ ਵਿੱਚ ਬਾਕਸ ਨੇ ਜਿਹੜੇ, ਇਹਨਾਂ ਨੂੰ ਸਾਰਿਆਂ ਨੂੰ ਜੋੜ ਕੇ ਆਪਾਂ ਫੋਰ ਸਾਈਡ ਕੰਮ ਰੱਖਿਆ ਦੁਪੱਟੇ ਤੇ। ਦੇਖੋ ਜੀ, ਇਦਾਂ ਛੋਟੇ ਛੋਟੇ ਫਲਾਵਰ ਵਿੱਚ ਰਹਿਣਗੇ, ਸਾਰੇ ਸ਼ਰਟ ਦੇ ਵਿੱਚ ਰਹਿਣਗੇ। ਤੇ ਦੇਖੋ, ਇਹਦਾ ਫੋਰ ਸਾਈਡ ਕੰਮ ਰਹੇਗਾ ਜੀ ਦੁਪੱਟੇ ਦੇ ਵਿੱਚ। ਬਹੁਤ ਜ਼ਿਆਦਾ ਪਿਆਰਾ ਕਲਰ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਵੀ ਨਾ। ਪੀਕੌਕ ਇਹ ਜਿੱਦਾਂ ਹੁੰਦੇ ਨੇ, ਇੱਕ ਤਾਂ ਬਾਹਲੇ ਤਿੱਖੇ ਤਿੱਖੇ ਜਿਹੇ ਹੁੰਦੇ ਆ, ਇਹ ਥੋੜਾ ਨਾ ਕਾਲਸ ਤੇ ਦਿੱਤਾ ਹੋਇਆ ਹੈਗਾ, ਡਾਰਕ ਸ਼ੇਡ ਰੱਖਿਆ ਹੋਇਆ ਇਹਦਾ ਥੋੜਾ ਜਿਹਾ, ਤੇ ਬਹੁਤ ਜ਼ਿਆਦਾ ਪਿਆਰਾ ਕਲਰ ਬਣਿਆ ਹੈਗਾ ਇਹਦਾ। ਦੇਖੋ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਇਹ ਤਾਂ ਜਿੱਦਾਂ ਹੌਟ ਪਿੰਕ ਬਣਾਉਂਦੇ ਆਪਾਂ ਤੇ ਰਾਣੀ ਸ਼ੇਡ ਹੋ ਗਿਆ, ਹੌਟ ਪਿੰਕ ਹੋ ਗਿਆ, ਰੈੱਡ ਕਲਰ ਤੇ ਵੀ, ਯੈਲੋ ਤੇ, ਮਸਟਰਡ ਤੇ, ਸਾਰੇ ਸੂਟ ਕਲਰ ਦੇ ਉੱਪਰ ਇਹ ਵਰਕ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਣਾ ਹੈਗਾ। ਠੀਕ ਹੈ ਜੀ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਹੁੰਦਾ। ਤੁਸੀਂ ਕੁਝ ਵੀ ਆਪਣਾ ਪੁੱਛਣਾ ਹੁੰਦਾ, ਕੁਝ ਵੀ ਕੋਈ ਆਰਡਰ ਕਰਨਾ ਹੁੰਦਾ ਤਾਂ ਸਾਡੇ ਨੰਬਰ ਤੇ ਸਾਨੂੰ ਕਦੋਂ ਵੀ ਕਾਲ ਕਰ ਸਕਦੇ ਹੋ। ਪਲੀਜ਼ ਇੱਕ ਨਾ ਮੈਂ ਵੀਡੀਓ ਦੇ ਵਿੱਚ ਗੱਲ ਕਹਿਣੀ ਸੀ, ਮੈਨੂੰ ਨਾ ਸੱਤ ਵਜੇ ਤੋਂ ਬਾਅਦ ਨਾ ਕਾਲ ਕਰਿਆ ਕਰੋ। ਕੋਈ ਵੀ ਪੁੱਛਣਾ ਹੁੰਦਾ ਕੁਝ ਵੀ ਤਾਂ ਪਹਿਲਾਂ ਪੁੱਛਿਆ ਕਰੋ, ਮੈਨੂੰ ਫਿਰ ਥੋੜੀ ਇੱਦਾਂ ਪ੍ਰੋਬਲਮ ਆਉਂਦੀ ਹੈ, ਹਨਾ। ਤੇ ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਬਣ ਕੇ ਰੈਡੀ ਹੋਇਆ ਜੀ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਨੂੰ ਨਾਲ। ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਜਿਹੜੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸੂਟ ਦਿਖਾਏ ਆ, ਤੁਹਾਨੂੰ ਕਿੱਦਾਂ ਦੇ ਲੱਗੇ ਆ ਜੀ। ਓਕੇ ਜੀ, ਬਾਏ ਬਾਏ, thank you.